ਜਿਹੋ ਜਿਹੀ ਮਨੁੱਖ ਐਨਕ ਲਾ ਲੈਂਦਾ, ਉਹੋ ਜਿਹਾ ਦਿਸਦਾ ਰਹਿੰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਸੁਖੀਏ ਕੋ ਪੇਖੈ ਸਭ ਸੁਖੀਆ। ਆਤਮਿਕ ਸੁਖੀ ਬੰਦੇ ਨੂੰ ਸਭ ਸੁੱਖ ਦਿਸਦੇ ਨੇ। ਰੋਗੀ ਕੈ ਭਾਣੈ ਸਭ ਰੋਗੀ, ਪਰ ਵਿਕਾਰਾਂ ਦੇ ਰੋਗ ਵਿੱਚ ਫਸੇ ਹੋਏ ਮਨੁੱਖ ਦੇ ਖਿਆਲ ਨੂੰ ਸਾਰੀ ਲੁਕਾਈ ਹੀ ਵਿਕਾਰੀ ਦਿਸਦੀ ਹੈ, ਕਿਉਂਕਿ ਐਨਕ ਉਹੋ ਜਿਹੀ ਲੱਗੀ ਹੋਈ ਹੈ। ਚੰਗੇ ਨੂੰ ਸਭ ਚੰਗਾ ਦਿਸਦਾ ਹੈ, ਮਾੜੇ ਨੂੰ ਚੰਗਾ ਵੀ ਮਾੜਾ ਦਿਸਦਾ ਹੈ। ਵੀ ਸ਼ਾਇਦ ਜਿਹੋ ਜਿਹੇ ਮੇਰੇ ਖਿਆਲ ਨੇ, ਜਿਹੋ ਜਿਹੀਆਂ ਮੇਰੀਆਂ ਅੱਖਾਂ ਨੇ, ਸ਼ਾਇਦ ਇਹਦੀਆਂ ਵੀ ਉਹੀ ਵੇਖਦੀਆਂ ਹੋਣਗੀਆਂ। ਪੱਟੀ ਕੋਈ ਨਹੀਂ ਬੰਨ੍ਹ ਸਕਦਾ ਹੁੰਦਾ, ਵੇਖਣਾ ਪੈਂਦਾ, ਪਰ ਵੇਖਣ ਵੇਖਣ ਦਾ ਨਜ਼ਰੀਆ ਕਿਹੜੀ ਨਜ਼ਰ ਨਾਲ ਵੇਖਦੇ ਆ? ਮਹਾਰਾਜ ਕਹਿੰਦੇ ਰੋਗੀ ਕੈ ਭਾਣੈ ਸਭ ਰੋਗੀ। ਵਿਕਾਰਾਂ ਦੇ ਰੋਗ ਵਿੱਚ ਫਸੇ ਹੋਏ ਦੇ ਖਿਆਲ ਸਾਰੀ ਲੁਕਾਈ ਉਹਨੂੰ ਵਿਕਾਰੀ ਦਿਸਦੀ ਹੈ। ਕਰਨ ਕਰਾਵਣ ਹਾਰ ਸੁਆਮੀ ਆਪਣ ਹਾਥ ਸੰਜੋਗੀ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਮੇਰ ਤੇਰ ਗਵਾ ਕੇ ਕਰਨ ਕਰਾਵਣ ਹਾਰ ਸੁਆਮੀ, ਮੇਰੇ ਅੰਦਰੋਂ ਮੇਰ ਤੇਰ ਗਵਾ ਚੁੱਕੇ ਮਨੁੱਖ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ। ਜਿਹੜਾ ਮਨੁੱਖ ਆਪਣੇ ਅੰਦਰੋਂ ਮੇਰ ਤੇਰ ਗਵਾ ਲੈਂਦਾ ਹੈ ਤੇ ਮਾਲਕ ਪ੍ਰਭੂ ਹੀ ਸਭ ਕੁਝ ਕਰਨ ਦੀ ਸਮਰੱਥਾ ਵਾਲਾ, ਸਭ ਕੁਝ ਉਹਦਾ ਦਿੱਤਾ ਹੋਇਆ ਹੈ, ਉਹ ਜੀਵਾਂ ਪਾਸੋਂ ਕਰਾਉਣ ਦੀ ਤਾਕਤ ਵਾਲਾ, ਸਭ ਕੁਝ ਜੀਵਾਂ ਲਈ ਆਤਮਿਕ ਸੁੱਖ ਤੇ ਆਤਮਿਕ ਦੁੱਖ ਦਾ ਮੇਲ ਉਹਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਵੇਲੇ ਬੜਿਆਂ ਨੇ ਕਿਹਾ ਸੀ, ਭਾਈ ਦੋਧਾ ਜ਼ਿਮੀਂਦਾਰ ਸੀ, ਮੱਝਾਂ ਬੜੀਆਂ ਰੱਖਦਾ ਸੀ, ਖੇਤੀ ਕਰਦਾ ਸੀ ਤੇ ਲੋਕ ਉਹਦੇ ਘਰੋਂ ਦੁੱਧ ਲੈ ਕੇ ਜਾਂਦੇ ਤੇ ਦੁੱਧ ਵੇਚਦਾ ਸੀ ਆਸੇ-ਪਾਸੇ। ਇਲਾਕੇ ਦਾ ਮਸ਼ਹੂਰ ਕਿਸਾਨ ਜ਼ਿਮੀਂਦਾਰ ਸੀ ਭਾਈ ਦੋਧਾ। ਤੇ ਹੁਣ ਖੇਤ ਵਿੱਚ ਕੰਮ ਕਰਦਾ, ਘਰ ਵਾਲੀ ਪ੍ਰਸ਼ਾਦਾ ਲੈ ਕੇ ਜਾਂਦੀ ਹੈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ, ਭਾਈ ਬਾਲਾ, ਭਾਈ ਮਰਦਾਨਾ ਜੀ ਵਾਰ-ਵਾਰ ਬੈਠੇ ਤੁਰੇ ਜਾਂਦੇ ਬਸ ਜਿੱਥੇ ਉਹਨਾਂ ਨੇ ਖੇਡ ਵਰਤਾਣੀ ਹੁੰਦੀ ਸੀ, ਜਿਹਦੇ ਕਰਮਾਂ ਵਿੱਚ ਲਿਖਿਆ ਹੁੰਦਾ ਸੀ ਦਰਸ਼ਨ ਹੋ ਜਾਂਦੇ ਸੀ, ਗਿਆਨ ਮਿਲ ਜਾਂਦਾ ਸੀ। ਤੇ ਵਾਪਸ ਆਈ ਨਾ ਜਦੋਂ ਭਾਈ ਦੋਧੇ ਦੇ ਘਰ ਵਾਲੀ ਪ੍ਰਸ਼ਾਦਾ ਛਕਾ ਕੇ ਖੇਤ ਵਿੱਚ ਆਪਣੇ ਘਰ ਨੂੰ ਵਾਰ-ਵਾਰ ਨਹਿਰ ਦੇ ਕਿਨਾਰੇ ਬੈਠੇ ਐ, ਕਿਉਂਕਿ ਜਲ ਪਾਣੀ ਦੀ ਜ਼ਰੂਰਤ ਹੁੰਦੀ ਸੀ, ਪਾਣੀ ਬਿਨਾਂ ਨਹੀਂ ਸਰਦਾ ਸੀ, ਪਰ ਪ੍ਰਸ਼ਾਦੇ ਬਿਨਾਂ ਕਈ ਕਈ ਦਿਨ ਸਾਰ ਲੈਂਦੇ ਗੁਰੂ ਨਾਨਕ ਦੇਵ ਜੀ ਮਹਾਰਾਜ। ਆਖੋ ਸਤਨਾਮ। ਤੇ ਨਾਲ ਮਰਦਾਨਾ ਜੀ ਵੀ ਰਬਾਬ ਵਜਾਉਂਦੇ, Kirtan ਦੇ ਰਸ ਨਾਲ ਰੱਜ ਰਹਿੰਦੇ ਸੀ, ਕਹਿੰਦੇ ਨਹੀਂ ਸੀ, ਹੁਕਮ ਵਿੱਚ ਰਹਿੰਦੇ ਸੀ।
Kirtan ਦੀ ਧੁਨੀ ਵੱਜਦੀ ਹੈ, ਬਾਣੀ ਆਉਂਦੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਮਰਦਾਨਿਆ ਰਬਾਬ ਖੋਲ। ਭਾਈ ਬਾਲਾ ਜੀ ਚੌਰ ਕਰਦੇ ਐ, ਮਰਦਾਨਾ ਜੀ ਰਬਾਬ ਵਜਾਉਂਦੇ ਆ ਤੇ ਜਦੋਂ Kirtan ਕਰਦੇ ਸੀ ਫਿਰ ਕਹਿੰਦੇ ਪੰਛੀ ਵੀ ਰੁਕ ਜਾਂਦੇ ਸੀ। ਐਸਾ ਆਨੰਦ ਆਉਂਦਾ ਹੈ। ਤੇ ਤੁਸੀਂ ਵੇਖਿਆ ਹੋਣਾ ਵਿਆਹਾਂ ਸ਼ਾਦੀਆਂ ਵਿੱਚ 4-4, 5-5, 10-10 ਲੱਖ ਦੇ ਸਾਊਂਡ ਲੱਗਦੇ ਐ, ਪਰ ਉਹ ਆਨੰਦ ਨਹੀਂ ਆਉਂਦਾ ਜਿਹੜਾ ਛੋਟੇ ਜਿਹੇ ਪ੍ਰੋਗਰਾਮ Kirtan ਵਿੱਚੋਂ ਆਉਂਦਾ। ਆਖੋ ਸਤਨਾਮ। ਕਿਉਂਕਿ ਉੱਥੇ ਸੱਚ ਵਰਤਦਾ ਹੈ, Gurbani ਪੜ੍ਹੀ ਜਾਂਦੀ ਹੈ, ਉਹਦਾ ਆਨੰਦ ਵੱਖਰਾ ਹੈ। ਜਦੋਂ Kirtan ਹੁੰਦਾ ਹੈ, Gurbani ਦੇ ਸ਼ਬਦ ਪੜ੍ਹੇ ਜਾਂਦੇ ਹੈ, ਇਹ ਬੀਬੀ ਤੁਰੀ ਜਾਂਦੀ ਆ, ਕੌਣ ਬੈਠੇ ਨੇ ਤਿੰਨ ਜਾਣੇ ਬਜ਼ੁਰਗ, ਰੱਬੀ ਰੂਹ ਕੋਈ ਬੈਠੀ ਹੈ, ਆਵਾਜ਼ ਬੜੀ ਆਉਂਦੀ ਹੈ ਪਿਆਰੀ। ਇਹਨੇ ਵੇਖਿਆ ਜਾ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਆਨੰਦ ਵਿੱਚ ਬੈਠੇ ਐ। ਭਾਈ ਮਰਦਾਨਾ ਜੀ ਨੂੰ ਨਮਸਕਾਰ ਕੀਤੀ, ਬਜ਼ੁਰਗ ਸੀ। ਤੇ ਉਹ ਬੀਬਾ ਜੀ ਜਾ ਕੇ ਕਹਿਣ ਲੱਗੇ, ਜੀ ਕੌਣ ਹੋ ਤੁਸੀਂ? ਮਰਦਾਨਾ ਜੀ ਕਹਿੰਦੇ, ਭਾਈ ਤੁਹਾਡੇ ਵਰਗੇ ਹੀ ਆ ਬੀਬਾ, ਬੇਟਾ ਤੁਹਾਡੇ ਵਰਗੇ ਹੀ ਇਨਸਾਨ ਆ, ਗੁਰੂ ਨਾਨਕ ਦੇ ਲੜ ਲੱਗੇ ਹੋਏ ਆ। ਕੌਣ ਹੈ ਗੁਰੂ ਨਾਨਕ? ਜੋ ਬਾਣੀ ਗਾ ਰਹੇ ਸੀ, ਰੱਬੀ ਰੂਹ ਹੈ। ਐਸਾ Kirtan ਮੈਂ ਕਦੇ ਨਹੀਂ ਸੁਣਿਆ, ਮੈਥੋਂ ਕਦਮ ਅੱਗੇ ਨਹੀਂ ਵਧਿਆ ਗਿਆ ਜਦੋਂ ਮੇਰੀ ਧੁਨ Kirtan ਦੀ ਮੇਰੇ ਕੰਨਾਂ ਵਿੱਚ ਪਈ। ਪੜ੍ਹਿਆ ਨਾ ਆਪਾਂ ਹੁਕਮਨਾਮਾ ਸਾਹਿਬ ਦੇ ਵਿੱਚ, ਜਹ Kirtan ਤੇਰਾ ਸਾਧੂ ਗਾਵੈ ਤਹ ਮੇਰਾ ਮਨ ਲਾਗੈ। ਤੇ ਮੈਥੋਂ ਅੱਗੇ ਨਹੀਂ ਹੋਇਆ ਗਿਆ ਤੇ ਗਈ ਤੇ ਫਿਰ ਦੂਜੇ ਦਿਨ ਆਈ, ਫਿਰ ਸਾਧੂ ਉਵੇਂ ਬੈਠੇ ਐ। ਫਿਰ ਗਈ, ਬੀਬੀ ਤੁਸੀਂ ਛਕਿਆ ਕੁਛ ਨਹੀਂ ਹੋਣਾ? ਉਹ ਕਹਿੰਦੇ, ਮਰਦਾਨਾ ਜੀ ਕਹਿੰਦੇ ਲੋੜ ਹੀ ਨਹੀਂ ਪਈ, ਗੁਰੂ ਨਾਨਕ ਦੀ ਮੌਜ ਹੈ, ਜਿੱਥੇ ਬਹਿ ਜਾਂਦੇ ਨੇ ਅਸੀਂ ਬਹਿ ਜਾਂਦੇ ਹਾਂ, ਜਿੱਥੇ ਛਕ ਲੈਂਦੇ ਨੇ ਅਸੀਂ ਨਾਲ ਛਕ ਲੈਂਦੇ ਹਾਂ। ਪਰ ਐਸੀ Kirtan ਦੀ ਜੋ ਰਸ ਹੈ Kirtan ਦਾ, ਇਹਦੇ ਨਾਲ ਐਸਾ ਆਨੰਦ ਆਉਂਦਾ ਕਿ ਭੁੱਖ ਲੱਗਦੀ ਨਹੀਂ। ਆਖੋ ਸਤਨਾਮ। ਸਾਨੂੰ ਹੁੰਦਾ ਹੈ ਪ੍ਰਸ਼ਾਦਾ ਮਿਲੇ ਨਾ ਮਿਲੇ, ਪਰ ਗੁਰੂ ਨਾਨਕ ਦੀ ਬਾਣੀ ਜ਼ਰੂਰ ਮਿਲਣੀ ਚਾਹੀਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਹੁਕਮ ਕਰਦੇ, ਅੱਛਾ ਤੁਸੀਂ ਕਹੋ ਤਾਂ ਤੁਹਾਡਾ ਹੁਕਮ ਹੋਵੇ, ਮੈਂ ਜਾਂਦੀ ਤੇ ਹਾਂ, ਲੰਘਦੀ ਹਾਂ, ਤੇ ਤੁਸੀਂ ਦੁੱਧ ਛਕ ਲਓ, ਮੈਂ ਦੁੱਧ ਸ਼ੱਕਰ ਕੁਝ ਲੈ ਆਉਣੀ ਆ ਘਰੋਂ। ਉਹ ਕਹਿੰਦੇ ਬੀਬਾ ਤੁਹਾਡੀ ਇੱਛਾ ਹੈ, ਤੁਹਾਡੀ ਖੁਸ਼ੀ ਹੈ। ਕਹਿੰਦੇ ਘਰ ਗਈ ਤੇ ਦੁੱਧ ਲੈ ਕੇ ਆਂਦਾ, ਸ਼ੱਕਰ ਲੈ ਕੇ ਆਂਦੀ। ਦੋ ਦਿਨ ਜਾਂਦੀ ਰਹੀ ਤੇ ਆਸੇ ਪਾਸੇ ਵਾਲਿਆਂ ਨੇ ਕਿਹਾ, ਫਿਰ ਤੁਹਾਨੂੰ ਪਤਾ ਹੀ ਆ ਦੱਸਣ ਵਾਲਿਆਂ ਨੇ, ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਕਹਿੰਦੇ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ, ਚੁਗਲਖੋਰ ਨਾ ਚੁਗਲੀਓਂ ਬਾਜ ਰਹਿੰਦੇ ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਭਾਈ ਦੋਧਾ ਜੀ, ਤੁਹਾਡੀ ਘਰ ਵਾਲੀ ਜਾਂਦੀ ਹੈ ਫਕੀਰਾਂ ਕੋਲ, ਰੋਜ਼ ਦੁੱਧ ਲੈ ਕੇ ਜਾਂਦੀ ਹੈ। ਕਹਿੰਦਾ ਅੱਛਾ, ਮੈਂ ਵੇਖਦਾ ਕਿੰਨਾ ਕੋਲ ਜਾਂਦੀ ਹੈ। ਦੁੱਧ ਲੈ ਕੇ ਗਈ ਜਦੋਂ ਤੇ ਭਾਈ ਦੋਧਾ ਪਿੱਛੇ ਪਿੱਛੇ ਗਿਆ ਤੇ ਵੇਖਿਆ ਝਾੜੀਆਂ ਨੇ, ਜੰਗਲ ਹੈ, ਨਹਿਰ ਦਾ ਰਸਤਾ, ਨਹਿਰ ਕੋਲ ਦੀ ਰਸਤਾ ਜਾਂਦਾ ਹੈ। ਬੜਾ ਰਮਣੀਕ ਸ਼ਾਂਤਮਈ ਇਲਾਕਾ ਹੈ ਤੇ Kirtan ਹੋ ਰਿਹਾ ਸੀ। ਇਹਨੂੰ ਆਨੰਦ ਤੇ ਆਇਆ, ਲੱਗਿਆ ਵੀ ਕੋਈ ਰੱਬੀ ਰੂਹ ਹੈ, ਆਵਾਜ਼ ਪਰਮਾਤਮਾ ਦਾ ਰੰਗ ਚੋਂ ਆਵਾਜ਼ ਆ ਰਹੀ ਹੈ, ਵਾਹਿਗੁਰੂ ਦੇ ਰੰਗ ਚੋਂ ਐਸਾ ਅੰਮ੍ਰਿਤ ਵਰਸ ਰਿਹਾ ਹੈ। ਸਾਧ ਸੰਗਤ ਜੀ ਪਿੱਛੇ ਝਾੜੀਆਂ ਵਿੱਚ ਬਹਿ ਗਿਆ ਤੇ ਜਦੋਂ ਭਾਈ ਦੋਧੇ ਦੇ ਘਰ ਵਾਲੀ ਦੁੱਧ ਲੈ ਕੇ ਗਈ ਤੇ ਭਾਈ ਬਾਲਾ ਜੀ, ਮਰਦਾਨਾ ਜੀ, ਗੁਰੂ ਨਾਨਕ ਦੇਵ ਜੀ, ਜਦੋਂ ਭਾਈ ਮਰਦਾਨਾ ਜੀ ਨੇ ਕਿਹਾ ਵੀ ਬੀਬਾ ਦੁੱਧ ਪਾ ਲਓ, ਬਾਟੇ ਨਾਲ ਲੈ ਕੇ ਗਈ। ਤੇ ਜਦੋਂ ਦੁੱਧ ਪਾਇਆ ਨਾ ਚਾਰ ਬਰਤਨਾਂ ਦੇ ਵਿੱਚ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਬੀਬਾ ਇੱਕ ਬਰਤਨ ਵਿੱਚ ਹੋਰ ਪਾ ਲਾ। ਉਹ ਕਹਿਣ ਲੱਗੀ ਜੀ ਹੋਰ ਕਿਹਦੇ ਵਾਸਤੇ? ਕਹਿੰਦੇ ਉਹ ਵੇਖ ਤੇਰੇ ਘਰ ਵਾਲਾ ਝਾੜੀਆਂ 'ਚ ਲੁਕਿਆ ਬੈਠਾ ਹੈ, ਇੱਕ ਉਹਦੇ ਵਾਸਤੇ ਵੀ ਪਾ ਲੈ। ਆਖੋ ਸਤਨਾਮ। ਜਾਣੀ ਜਾਣ ਸਤਿਗੁਰੂ ਨੇ ਕਿਹਾ ਅੱਛਾ ਜੀ, ਜਾ ਬੁਲਾ ਕੇ ਲੈ ਕੇ ਆ। ਗਈ ਜਦੋਂ ਕਹਿੰਦੀ ਇੱਥੇ ਬੈਠੇ ਹੋ ਜੀ, ਤੁਹਾਡੇ ਭਾਗ ਜਾਗ ਪਏ ਐ, ਰੋਜ਼ ਕਿਰਤ ਕਰਦੇ ਹੋ, ਖੇਤੀ ਕਰਦੇ ਹੋ, ਤੇ ਅੱਜ ਤੁਹਾਨੂੰ ਦਰਸ਼ਨ ਹੋ ਜਾਣੇ ਆ ਰੱਬੀ ਰੂਹ ਦੇ। ਆਵਾਜ਼ ਮਾਰੀ ਹੈ ਗੁਰੂ ਨਾਨਕ ਨੇ, ਤੁਸੀਂ ਚੱਲੋ। ਸਤਿਗੁਰੂ ਸੱਚੇ ਪਾਤਸ਼ਾਹ ਕੋਈ ਨਾ ਕੋਈ ਕੌਤਕ ਵਰਤਾ ਕੇ ਭਲਾ ਕਰਕੇ ਅੱਗੇ ਤੁਰ ਜਾਂਦੇ ਸੀ। ਤੇ ਜਦੋਂ ਗਿਆ ਨਾ ਜਾ ਕੇ, ਕਹਿੰਦੇ ਆ ਲੈ ਬਈ ਬਹਿ ਜਾ, ਤੂੰ ਵੀ ਦੁੱਧ ਛਕ ਲੈ। ਹੁਣ ਮਾਣ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਇਹ ਨਹੀਂ ਪਤਾ ਸੀ ਸਭ ਦਾਤਾਂ ਪਰਮੇਸ਼ਰ ਦੀਆਂ ਨੇ, ਸਭ ਦਾਤਾਂ ਉਹ ਅਕਾਲ ਪੁਰਖ ਦੀਆਂ ਨੇ। ਤੇ ਸਾਧ ਸੰਗਤ ਜੀ, ਕਹਿੰਦਾ ਜੀ ਆਪਣੇ ਘਰੋਂ ਹੀ ਆਇਆ ਦੁੱਧ, ਕੋਈ ਗੱਲ ਨਹੀਂ, ਤੁਸੀਂ ਛਕ ਲਓ, ਮੈਂ ਤੇ ਰੋਜ਼ ਹੀ ਛਕਦਾ, ਬਹੁਤ ਮੱਝਾਂ ਗਾਵਾਂ ਆਪਣੇ ਘਰ ਵਿੱਚ ਰੱਖੀਆਂ ਹੋਈਆਂ ਨੇ, ਬੜਾ ਘਰ ਵਿੱਚ ਦੁੱਧ ਹੈ, ਇਹ ਮੇਰੇ ਹੀ ਹੈ, ਤੁਸੀਂ ਛਕ ਲਓ, ਕੋਈ ਗੱਲ ਨਹੀਂ, ਤੁਸੀਂ ਫਕੀਰ ਹੋ, ਆਏ ਹੋ। ਅੱਛਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣਾ ਗੜਵਾ ਚੁੱਕਿਆ ਕਿਉਂਕਿ ਮਾਣ ਤੋੜਨਾ ਸੀ। ਕਹਿੰਦੇ ਜਾ ਇਦਾਂ ਕਰੋ, ਨਦੀ ਵਗਦੀ ਹੈ ਨਾ ਪਿੱਛੇ, ਤੇ ਜਾ ਕੇ ਪਾਣੀ ਲੈ ਕੇ ਆ ਥੋੜਾ ਜਿਹਾ, ਹੱਥ ਸੁੱਚੇ ਕਰਾਂਗੇ, ਦੁੱਧ ਛਕ ਕੇ ਤੇ ਪਾਣੀ ਲੈ ਕੇ ਆ। ਜਦੋਂ ਭਾਈ ਦੋਧਾ ਗਿਆ ਨਾ, ਕਹਿੰਦੇ ਜਾ ਕੇ ਦ੍ਰਿਸ਼ਟੀ, ਅਸਲ ਵਿੱਚ ਭਾਈ ਦੋਧੇ ਦੀ ਦ੍ਰਿਸ਼ਟੀ ਬਦਲ ਦਿੱਤੀ ਸੀ, ਕਿਉਂਕਿ ਨਦੀ ਤੇ ਪਾਣੀ ਦੀ ਵਗਦੀ ਸੀ, ਨਦੀ ਤਾਂ ਹੈ ਤੇ ਪਾਣੀ ਸੀ, ਪਰ ਇਹਦੇ ਨੇਤਰਾਂ ਵਿੱਚ ਐਸਾ ਇੱਕ ਰੰਗ ਭਰ ਦਿੱਤਾ ਗੁਰੂ ਨਾਨਕ ਦੇਵ ਜੀ ਨੇ, ਐਦਾਂ ਨਜ਼ਰ ਆਇਆ ਜਿਵੇਂ ਦੁੱਧ ਦੀ ਨਦੀ ਵਗਦੀ ਹੋਵੇ। ਆਖੋ ਸਤਨਾਮ। ਦੁੱਧ ਦੀ ਨਦੀ ਵਗਦੀ ਹੋਵੇ। ਵੇਖਿਆ ਪਾਣੀ ਕਿੱਥੋਂ ਲੈ ਕੇ ਜਾਵਾਂ, ਇਹ ਤੇ ਦੁੱਧ ਹੀ ਦੁੱਧ ਹੈ ਨਿਰਾ। ਇੱਕ ਦੋ ਅੱਗੇ ਪਿੱਛੇ ਜਾ ਕੇ ਹੋਰ ਜਗਾਵਾਂ ਤੇ ਵੇਖਿਆ, ਨਹੀਂ ਮਿਲਿਆ ਪਾਣੀ, ਵਾਪਸ ਚਲਾ ਗਿਆ। ਮਹਾਰਾਜ ਮੈਂ ਸਮਝ ਗਿਆ ਹਾਂ, ਤੁਹਾਡੇ ਵਿੱਚ ਹੈ ਕੁਛ ਨਾ ਕੁਛ, ਕੋਈ ਰੱਬੀ ਰੂਹ ਹੋ ਤੁਸੀਂ। ਮਹਾਰਾਜ ਕਹਿੰਦੇ ਭਾਈ ਦੋਧਿਆ, ਗੱਲ ਕਰਾਮਾਤ ਦੀ ਨਹੀਂ, ਗੱਲ ਉਹਦੀ ਰਜ਼ਾ ਦੀ ਹੈ। ਤੈਨੂੰ ਮਾਣ ਹੋ ਗਿਆ ਉਹਦੀ ਦਾਤ ਤੇ, ਤੇਰੇ ਤੇ ਮਹਾਰਾਜ ਨੇ ਤੈਨੂੰ ਦੁੱਧ ਬਖਸ਼ਿਆ, ਤੈਨੂੰ ਘਰ-ਬਾਰ ਬਖਸ਼ਿਆ, ਤੈਨੂੰ ਪਰਿਵਾਰ ਬਖਸ਼ਿਆ, ਪਰ ਤੂੰ ਕਹਿੰਦਾ ਇਹ ਮੇਰਾ ਹੀ ਹੈ, ਆਪਣਾ ਇੱਥੇ ਕੁਛ ਵੀ ਨਹੀਂ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਚਰਨਾਂ ਨਾਲ ਜੁੜਿਆ, ਮੱਥਾ ਟੇਕਿਆ ਗੁਰੂ ਨਾਨਕ ਦੇਵ ਮਹਾਰਾਜ ਦੇ ਉਪਦੇਸ਼ ਨਾਲ, ਪਤੀ ਪਤਨੀ ਦੋਵੇਂ ਜੁੜ ਗਏ, ਜੀਵਨ ਬਣ ਗਿਆ ਤੇ ਆਪਣੀ ਕਿਰਤ ਵੀ ਕਰਦੇ ਆ, ਰੱਬ ਨਾਲ ਪਰਮਾਤਮਾ ਨਾਲ ਜੁੜੇ ਹੋਏ ਆ, ਬਰਕਤਾਂ ਹੋਰ ਪੈ ਗਈਆਂ। ਆਖੋ ਸਤਨਾਮ। ਤਿਸ ਕੈ ਭਾਣੈ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਜਿਸ ਮਨੁੱਖ ਨੇ ਆਪਣੇ ਅੰਦਰੋਂ ਮੇਰ ਧਿਰ ਗਵਾ ਲਈ, ਜਿਹਨੇ ਸਭ ਜੀਵਾਂ ਵਿੱਚ ਪਰਮਾਤਮਾ ਵਸਦਾ ਪਛਾਣ ਲਿਆ, ਉਹਦੇ ਖਿਆਲ ਵਿੱਚ ਕੋਈ ਜੀਵ ਕੁਰਾਹੇ ਨਹੀਂ ਜਾ ਰਿਹਾ। ਸੰਤ ਸੰਗ ਜਾ ਕਾ ਮਨ ਸੀਤਲੋ, ਜਾਣੈ ਸਗਲੀ ਠੰਡੀ। ਸਾਧ ਸੰਗਤ ਵਿੱਚ ਰਹਿ ਕੇ ਜਿਸ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਸ਼ਾਂਤ ਹੋ ਜਾਂਦਾ ਹੈ, ਉਹ ਸਾਰੀ ਲੁਕਾਈ ਨੂੰ ਹੀ ਸ਼ਾਂਤ ਚਿੱਤ ਸਮਝਦਾ ਹੈ। ਜਦੋਂ ਅੰਦਰ ਸੁੱਖ ਆਪਣੇ ਆ ਗਿਆ ਤੇ ਸਾਰੇ ਸੁੱਖ ਨਜ਼ਰ ਆਏਗਾ। ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਪਰ ਜਿਸ ਮਨੁੱਖ ਦਾ ਮਨ ਹਉਮੈ ਰੋਗ ਵਿੱਚ ਫਸਿਆ ਰਹਿੰਦਾ ਹੈ, ਉਹ ਸਦਾ ਦੁਖੀ ਰਹਿੰਦਾ, ਉਹ ਹਉਮੈ ਵਿੱਚ ਜਨਮ ਲੈ ਕੇ ਆਤਮਿਕ ਮੌਤ ਸਹੇੜੀ ਰੱਖਦਾ ਹੈ। ਹਉਮੈ ਸੀ ਭਾਈ ਦੋਦੇ ਨੂੰ ਵੀ ਸ਼ਾਇਦ ਮੈਂ ਆਪਣੇ ਮਿਹਨਤ ਨਾਲ ਕਰ ਰਿਹਾ ਸਾਰਾ ਕੁਝ। ਨਹੀਂ, ਮਿਹਨਤ ਆਪਣੀ ਹੁੰਦੀ ਹੈ, ਕਿਰਪਾ ਪ੍ਰਮਾਤਮਾ ਦੀ ਹੁੰਦੀ ਹੈ। ਮਿਹਨਤ ਕਰਨ ਦਾ ਉਦਮ ਵੀ ਉਹ ਬਖਸ਼ਦਾ ਹੈ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾਂ ਕੋ ਸਰਬ ਪ੍ਰਗਾਸਾ। ਆਤਮਿਕ ਜੀਵਨ ਦੀ ਸੂਝ ਦਾ ਸੁਰਮਾ ਜਿਸ ਮਨੁੱਖ ਦੀਆਂ ਅੱਖਾਂ ਵਿੱਚ ਪੈ ਜਾਂਦਾ ਹੈ, ਉਹਨੂੰ ਆਤਮਿਕ ਜੀਵਨ ਦੀ ਸਮਝ ਪੈ ਜਾਂਦੀ ਹੈ। ਅਗਿਆਨ ਅੰਧੇਰਾ ਸੂਝਸ ਨਾਹੀ, ਬਹੁੜ ਬਹੁੜ ਭਰਮਾਤਾ। ਪਰ ਗਿਆਨਹੀਨ ਮਨੁੱਖ ਨੂੰ ਅਗਿਆਨਤਾ ਦੇ ਹਨੇਰੇ ਵਿੱਚ ਸਹੀ ਜੀਵਨ ਬਾਰੇ ਕੁਝ ਨਹੀਂ ਸੁਝਦਾ, ਉਹ ਮੁੜ ਮੁੜ ਭਟਕਦਾ ਰਹਿੰਦਾ ਹੈ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮੰਗੈ। ਪਰ ਮੇਰੀ ਬੇਨਤੀ ਸੁਣ ਹੇ ਪਰਮਾਤਮਾ, ਤੇਰਾ ਦਾਸ ਨਾਨਕ ਭਾਵ ਗੁਰੂ ਨਾਨਕ ਦੇਵ ਜੀ ਤੇਰੇ ਦਰ ਤੋਂ ਇਹ ਸੁੱਖ ਮੰਗਦਾ ਹੈ। ਕਿਹੜਾ ਸੁੱਖ ਮੰਗਦਾ ਹੈ? ਜੈ Kirtan ਤੇਰਾ ਸਾਧੂ ਗਾਵੈ, ਤੈ ਮੇਰਾ ਮਨ ਲਾਗੈ। ਜਿੱਥੇ ਤੇਰਾ ਸੰਤ ਜਨ ਤੇਰੀ ਸਿਫਤ ਸਲਾਹ ਕਰਦਾ ਹੈ ਨਾ, ਤੇਰੇ ਗੀਤ ਗਾਉਂਦਾ ਹੈ, ਉੱਥੇ ਮੇਰਾ ਮਨ ਪਰਚਿਆ ਰਵੇ, ਉੱਥੇ ਮੇਰਾ ਮਨ ਲੱਗ ਜਾਏ। ਆਖੋ ਸਤਨਾਮ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।